ਉਹ ਆਹ ਕੀ ਧੀਰੇ ਓਏ, ਖੜ ਕੇ ਲੋਕ ਘਾਹ ਕੱਢਦੇ ਤਾਂ ਵੇਖੇ ਆ, ਬਹਿ ਕੇ ਕੱਢਦੇ ਮੈਂ ਪਹਿਲੀ ਵਾਰੀ ਵੇਖੇ ਆ। ਓਏ ਆਹ ਕਿਵੇਂ ਬੀੜ ਬਣਾਈ ਬੈਠਾ, ਕਿੱਡੇ ਕਿੱਡੇ ਢੇਰ ਲਾਈ ਬੈਠਾ ਘਾਹ ਦੇ, ਦਵਾਈ ਦੂਈ ਨਹੀਂ ਪਾਈ?
ਉਹ ਇਹ ਤਾਂ ਮੈਂ ਜਾਣ ਕੇ ਨਹੀਂ ਪਾਈ ਦਵਾਈ ਤਾਂ।
ਕਿਉਂ, ਕਮਲਾ ਹੋਇਆ ਤੂੰ?
ਉਹ ਯਾਰ ਤੈਨੂੰ ਪਤਾ ਹੈ, ਆਹ ਦਿਨਾਂ ਜਿਹਾਂ ਚ ਮੀਂਹ ਦੀ ਲੱਗ ਜਾਂਦੀ ਹੈ ਝੜੀ ਤੇ ਮਛਰੀ ਜੀ ਹੋ ਜਾਂਦੀ ਹੈ ਬਾਹਲੀ ਬਾਈ, ਪਸ਼ੂਆਂ ਨੂੰ ਖਾ ਜਾਂਦੀ ਹੈ ਤੇ ਉਹਦੇ ਵਾਸਤੇ ਪਾਉਣਾ ਪੈਂਦਾ ਧੂਣਾ। ਤੇ ਪਿਛਲੇ ਸਾਲ ਦੀ ਗੱਲ ਸੁਣ ਲੈ, ਜਿਹੜੀ ਮੇਰੀ ਮਾਤਾ ਹੈ, ਉਹ ਬਾਈ ਭੋਰਾ ਸੰਕੋਚ ਨਹੀਂ ਕਰਦੀ, ਪਸ਼ੂਆਂ ਨੂੰ ਧੂਣੀ ਪਾਇਆ ਕਰੇ, ਨਰੋਲ ਤੂੜੀ ਦਾ ਟੋਕਰਾ ਭਰ ਕੇ ਧੂਣੀ ਤੇ, ਨਰੋਲ ਤੂੜੀ ਦਾ ਟੋਕਰਾ ਭਰ ਕੇ ਧੂਣੀ ਤੇ। ਤੇ ਚੜ੍ਹਦੀ ਜਨਵਰੀ ਨੂੰ ਮੇਰੀ ਤੂੜੀ ਮੁੱਕ ਗਈ। ਐਤਕੀ ਮੈਂ ਸਪਰੇਅ ਜਾਣ ਕੇ ਨਹੀਂ ਪਾਈ, ਇਹ ਘਾਹ ਮੇਰਾ ਰੱਖਿਆ ਹੋਇਆ ਹੈ। ਐਤਕੀ ਆ ਘਾਹ ਦੀ ਧੂਣੀ ਪਾਈ ਦੀ ਐ, ਇਹ ਸਲਾਬਾ ਹੈ, ਸਾਰੀ ਰਾਤ ਹੀ ਧੁਖੀ ਜਾਂਦਾ ਤੇ ਮੇਰੀ ਉਹੋ ਜੀ ਤੂੜੀ ਵੀ ਬਚ ਜੂ।
ਉਹ ਫਿਰ ਐਂ ਕਰ, ਜਿਹੜੀ ਆ ਚਰੀ ਖੜੀ ਆ, ਇਹਨੂੰ ਵੱਢ ਕੇ ਗਊਸ਼ਾਲਾ ਪਾਇਆ ਤੇ ਇੱਥੇ ਰੂਟਾਵੀਟਰ ਮਾਰ ਕੇ ਝੋਨਾ ਹੀ ਲਾ ਦੇ।
ਉਹ ਕਾਹਤੋਂ ਬਾਈ?
ਉਹ ਜਿਹੜੇ ਹਿਸਾਬ ਨਾਲ ਤੇਰੇ ਘਾਹ ਗਾ, ਇਹ ਧੂਣੀ ਪਾ ਕੇ ਤਾਂ ਮੁੱਕਣਾ ਨਹੀਂ, ਕੁਤਰ ਕੁਤਰ ਭਾਵੇਂ ਪਸ਼ੂਆਂ ਨੂੰ ਪਾਈ ਜਾਈਂ, ਮੁੱਕਦਾ ਫੇਰ ਵੀ ਨਹੀਂ। ਉਹ ਤੇਰੀ ਤਾਂ ਉਹ ਗੱਲ ਆ, ਅਖੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਖੇ ਯਾਰ ਤਾਂ ਭੁੰਜੇ ਬਹਿ ਕੇ ਖਾਂਦੇ ਹੁੰਦੇ ਆ। ਨਿਕੰਮਿਆ, ਤੇਥੋਂ ਸਪਰੇਅ ਪਈ ਨਹੀਂ, ਗੱਲਾਂ ਹੁਣ ਤੂੰ ਗੋਲ ਕਰਦਾ।